ਤਸਵੀਰਾਂ ਹੁਸ਼ਿਆਰਪੁਰ ਦੇ ਮਾਡਲ ਟਾਊਨ ਦੀਆਂ ਹਨ, ਜਿੱਥੇ ਕਿ ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਦਰਖਤਾਂ ਦੀ ਕਟਾਈ ਕਰਕੇ ਫੂਡ ਸਟਰੀਟ ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈ ਤੇ ਇੰਨਾ ਹੀ ਨਹੀਂ, ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਦਰਖਤਾਂ ਦਾ ਕਤਲ ਕਰਕੇ ਕੁਦਰਤ ਦਾ ਘਾਣ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮਹੱਲਾ ਵਾਸੀਆਂ ਤੇ ਰਾਹਗੀਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਥਾਨਕ ਮਹੱਲਾ ਵਾਸੀਆਂ ਤੇ ਰਾਹਗੀਰਾਂ ਨੇ ਦੱਸਿਆ ਕਿ ਇਹ ਦਰਖਤ ਬਹੁਤ ਪੁਰਾਣੇ ਨੇ ਤੇ ਇਹਨਾਂ ਦਰਖਤਾਂ ਦੀ ਕਟਾਈ ਇਸ ਲਈ ਕੀਤੀ ਜਾ ਰਹੀ ਹੈ ਕਿਉਂਕਿ ਨਗਰ ਨਿਗਮ ਇੱਥੇ ਰੇਹੜੀਆਂ ਲਗਾਉਣ ਲਈ ਫੂਡ ਸਟਰੀਟ ਬਣਾਉਣਾ ਚਾਹੁੰਦਾ ਹੈ। ਉਨ੍ਹਾਂ ਕਿਹਾ ਕਿ ਲੋਕਾਂ 'ਚ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਹੈ ਕਿ ਦਰਖਤਾਂ ਦਾ ਕਤਲ ਕੀਤਾ ਜਾ ਰਿਹਾ ਹੈ। ਇਸ ਮੌਕੇ ਕਾਂਗਰਸੀ ਆਗੂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਇਹ ਕੰਮ ਬੰਦ ਨਾ ਕਰਵਾਇਆ ਤਾਂ ਉਹ ਪੱਕੇ ਤੌਰ ਤੇ ਸੰਘਰਸ਼ ਸ਼ੁਰੂ ਕਰਨਗੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਵਰਨਜੀਤ ਸਿੰਘ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਮਾਡਲ ਟਾਊਨ ਇੱਥੇ ਰਹਿਣ ਵਾਲੇ, ਇੱਥੇ ਰਹਿਣ ਵਾਲੇ।
ਠੀਕ ਹੈ ਜੀ। ਇਹ ਦਰਖਤ ਕਤਲ ਕਰ ਦਿੱਤੇ ਗਏ ਆ ਪ੍ਰਸ਼ਾਸਨ ਵੱਲੋਂ, ਕੀ ਕਾਰਨ ਤੁਹਾਨੂੰ ਦੱਸਿਆ ਗਿਆ ਜੀ ਇੱਥੇ?
ਭਾਜੀ, ਇਹੀ ਕਹੇ ਇੱਥੇ ਕਮਰਸ਼ੀਅਲ ਸਟਰੀਟ ਬਣਨੀ, ਕੋਈ ਫੂਡ ਸਟਰੀਟ ਬਣਨ ਵਾਸਤੇ ਕਹੇ ਹੈ ਜੀ। ਬੱਚੇ ਦੇ ਓਬੈਸਿਟੀ ਇੰਨੀ ਜ਼ਿਆਦਾ ਹੈ, ਬੱਚੇ ਬਰਗਰ ਖਾ ਕੇ, ਪੀਜ਼ੇ ਖਾ ਕੇ ਜਾਂ ਹੋਰ ਵੀ ਤਾਂ ਜੰਕ ਫੂਡ ਖਾ ਕੇ, ਸਾਡਾ ਤਾਂ ਉੱਦਾਂ ਹੀ ਜਿਹੜਾ ਬੱਚੇ ਆ ਉਹਨਾਂ ਵਾਸਤੇ ਕਿੰਨੀਆਂ ਬਿਮਾਰੀ, ਇਹਦਾ ਇਨਵੀਟੇਸ਼ਨ ਟੂ ਸਾਰੀਆਂ ਡਿਜ਼ੀਜ਼ ਨੂੰ ਹੈ ਜੀ। ਦੇਖੋ, ਇੱਕ ਤੁਸੀਂ ਜੰਕ ਸਟਰੀਟ ਵਾਸਤੇ ਜਾਂ ਕਮਰਸ਼ੀਅਲ ਸਟਰੀਟ ਵਾਸਤੇ ਤੁਸੀਂ 200 ਸਾਲ ਪੁਰਾਣਾ ਦਰਖਤ, ਮਤਲਬ ਕਿੰਨੇ ਹਜ਼ਾਰ ਬੰਦੇ ਦੀ ਆਕਸੀਜਨ ਤੁਸੀਂ ਗਵਾਤੀ, ਮਤਲਬ ਤੁਸੀਂ ਕਿੰਨਾ ਵੱਡਾ ਇਹ ਤਾਂ ਸਰ ਜਿਹੜੇ ਆਫੀਸਰਸ ਇਹਦੇ ਵਾਸਤੇ ਕਲਪਰੇਟ ਆ ਉਹਨਾਂ ਤੇ ਤਾਂ ਕੇਸ ਰਜਿਸਟਰ ਹੋਣਾ ਚਾਹੀਦਾ ਸਰ, ਬਹੁਤ ਜ਼ਿਆਦਾ।
ਪਰ ਜੇ ਫੂਡ ਸਟਰੀਟ ਬਣ ਵੀ ਰਹੀ ਹੈ ਤਾਂ ਦਰਖਤਾਂ ਦਾ ਕੀ ਕਸੂਰ ਹੈ?
ਦਰਖਤ ਸਰ ਕੋਈ ਮਤਲਬ ਬਿਲਕੁਲ ਨਹੀਂ ਹੈ ਸਰ।
ਦਰਖਤਾਂ
ਦਰਖਤ, ਇਹ ਦਰਖਤ 200 200 250 ਸਾਲ ਦਰਖਤ ਆ, ਸਾਡੇ ਜਾਣ ਤੋਂ ਬਾਅਦ ਸਾਡੀਆਂ ਦੋ ਪੀੜ੍ਹੀਆਂ ਬਾਅਦ ਵੀ ਦਰਖਤ ਨਹੀਂ ਬੜੇ ਇੰਨੇ ਵੱਡੇ ਹੋਣੇ ਆ। ਤੁਸੀਂ ਛੋਟੇ ਛੋਟੇ ਦਰਖਤ ਲਾ ਰਹੇ ਹੋ, 500, 1000, 2000, 10,000, ਮੈਂ ਕਹਿੰਦਾ 20,000, ਬਹੁਤ ਅੱਛੀ ਗੱਲ ਆ। ਪਰ ਜੇ ਤੁਸੀਂ ਇੱਕ ਫੂਡ ਸਟਰੀਟ ਵਾਸਤੇ, ਕਮਰਸ਼ੀਅਲ ਸਟਰੀਟ ਵਾਸਤੇ, ਨਾ ਸਾਰੇ ਕੋਈ ਨੈਸ਼ਨਲ ਹਾਈਵੇ ਆ, ਨਾ ਕੋਈ ਸਟੇਟ ਹਾਈਵੇ ਆ। ਇੱਥੇ ਬੱਚਿਆਂ ਦਾ ਸਕੂਲ ਆ, ਹਰਕ੍ਰਿਸ਼ਨ ਪਬਲਿਕ ਸਕੂਲ, ਬੱਚਿਆਂ ਦੇ ਪੇਰੈਂਟਸ ਖੜ੍ਹੇ ਹੁੰਦੇ ਆ ਇੱਥੇ ਛਾਵੇਂ ਆ ਕੇ, ਬੱਚੇ ਧੁੱਪ 'ਚ ਖੜ੍ਹੇ ਹੁੰਦੇ ਆ, ਬੱਚੇ ਖੜ੍ਹੇ ਆ, ਕਿੰਨਾ ਇੱਥੇ ਆਕਸੀਜਨ ਕਿੰਨੀ ਨਿਕਲਦੀ ਆ, ਕਿੰਨੀ ਆਕਸੀਜਨ। ਅਸੀਂ ਕਰੋਨਾ 'ਚ ਦੇਖਿਆ ਆਕਸੀਜਨ ਦੀ ਮਾਤਰਾ ਕਿੰਨੀ ਆ, ਸਾਰੀ ਦੁਨੀਆ ਨੇ ਦੇਖਿਆ, ਸਭ ਨੇ ਦੇਖਿਆ। ਯਾਰ ਫਿਰ ਅਸੀਂ ਇੱਕ ਫੂਡ ਸਟਰੀਟ ਵਾਸਤੇ, ਮੈਂ ਕਹੂੰਗਾ ਮਤਲਬ ਤੁਸੀਂ ਇੱਕ ਜੰਕ ਫੂਡ ਵਾਸਤੇ ਤੁਸੀਂ ਇੱਕ ਦਰਖਤ ਕੱਟ ਰਹੇ ਹੋ, ਤੁਸੀਂ ਕਿੰਨੀ ਮਾੜੀ ਗੱਲ ਆ ਯਾਰ। ਮੈਂ ਕਿਹਾ ਡਿਸਗਸਟਿੰਗ। ਅਸੀਂ ਇਸ ਦੇਸ਼ 'ਚ ਰਹਿੰਦੇ ਹਾਂ ਜੀ, ਸਾਨੂੰ ਤਾਂ ਸਮਝ ਨਹੀਂ ਆਉਂਦਾ ਕੀ ਕਰੀਏ, ਕਿਉਂ ਬੱਚੇ ਲੋਕੀ ਬਾਹਰ ਭੇਜਦੇ ਨਿਆਣਿਆਂ ਨੂੰ, ਇਹਦੀ ਕਰਕੇ ਇੱਥੇ ਸਿਸਟਮ ਹੈ ਨਹੀਂ ਸਰ ਕੋਈ, ਇੱਥੇ ਕੋਈ ਪੁੱਛਣ ਵਾਲਾ ਕੋਈ ਇੱਥੇ।
ਫੂਡ ਸਟਰੀਟ ਦੀ ਗੱਲ ਕਰਦੇ ਮੈਂ, ਪਰ ਉਹ ਤਾਂ।
ਉਧਰ ਦੂਸਰੇ ਪਾਸੇ ਨਿਗਮ ਦੇ ਨਿਗਰਾਨ ਇੰਜੀਨੀਅਰ ਸਤੀਸ਼ ਕੁਮਾਰ ਦਾ ਕਹਿਣਾ ਹੈ ਕਿ ਲੋਕਾਂ ਦੀ ਸਹੂਲਤ ਲਈ ਹੀ ਫੂਡ ਸਟਰੀਟ ਬਣਾਈ ਜਾ ਰਹੀ ਹੈ ਤੇ ਨਿਗਮ ਵੱਲੋਂ ਇਹ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਦਰਖਤਾਂ ਨੂੰ ਸਮਾਂ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਇਸ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ।
ਓਕੇ ਸਰ, ਕਿਆ ਨਾਮ ਹੈ ਜੀ ਤੁਹਾਡਾ?
ਸਤੀਸ਼ ਕੁਮਾਰ ਸੈਣੀ, ਨਿਗਰਾਨ ਇੰਜੀਨੀਅਰ, ਮਿਊਨਿਸਪਲ ਕਾਰਪੋਰੇਸ਼ਨ Hoshiarpur।
ਇੱਕ ਨਗਰ ਨਿਗਮ ਪ੍ਰੋਜੈਕਟ ਲਿਆਈ ਆ ਮਾਡਲ ਟਾਊਨ ਦੇ ਵਿੱਚ ਫੂਡ ਸਟਰੀਟ ਬਣਾਉਣ ਦਾ, ਕੀ ਪ੍ਰੋਜੈਕਟ ਹੈ ਪੂਰਾ ਉਹ ਸਰ?
ਮਾਡਲ ਟਾਊਨ ਜਿਹੜਾ ਫੂਡ ਸਟਰੀਟ ਦਾ ਕੰਮ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਰੋਡ ਵਾਈਡਨਿੰਗ ਹੋਏਗੀ, ਫੁੱਟਪਾਥ ਬਣਨਗੇ, ਸੈਂਟਰ ਵਰਜ ਬਣੇਗਾ, ਫੈਂਸੀ ਲਾਈਟਾਂ ਲੱਗਣਗੀਆਂ ਅਤੇ ਸੜਕ ਦੋਨੋਂ ਪਾਸੇ ਸੜਕ ਜਿਹੜੀ ਆ ਉੱਤੇ ਪੀਸੀ ਪਾਈ ਜਾਏਗੀ। ਇਹ 'ਚ ਕੁਝ ਕੰਮ ਨਗਰ ਨਿਗਮ ਵੱਲੋਂ ਕੀਤੇ ਜਾਣੇ ਅਤੇ ਕੁਝ CSR 'ਚੋਂ ਕੀਤਾ ਜਾਣਾ।
ਠੀਕ ਹੈ।
ਨਗਰ ਨਿਗਮ ਵੱਲੋਂ ਸੜਕ 'ਤੇ ਲੁੱਕ ਪਾਉਣ ਦਾ ਕੰਮ ਕੀਤਾ ਜਾਊਗਾ।
ਇੱਕ ਉੱਥੇ ਦੇਖਣ ਦੇ ਵਿੱਚ ਆਇਆ ਬਹੁਤ ਵੱਡੇ ਪੱਧਰ ਤੇ ਜਿਹੜਾ ਦਰਖਤਾਂ ਦਾ ਯਾਨੀ ਕਿ ਕੁਦਰਤ ਦਾ ਉੱਥੇ ਕਤਲ ਕੀਤਾ ਜਾ ਰਿਹਾ। ਸਰ, ਉਹ ਕਿੰਨਾ ਕੁ ਜ਼ਰੂਰੀ ਸੀਗਾ ਕਿ ਫੂਡ ਸਟਰੀਟ ਬਣਾਉਣ ਲਈ ਇੱਕ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਉਹ ਦਰਖਤਾਂ ਦਾ ਕਤਲ ਤੱਕ ਜਿਹੜਾ ਕਰ ਦਿੱਤਾ ਗਿਆ ਜੀ?
ਦਰੱਖਤਾਂ ਦੀ ਪ੍ਰਵਾਨਗੀ ਲੈ ਕੇ ਉਹ ਤੋਂ ਉਹਦਾ ਜਿਹੜਾ ਸੀਗਾ ਫੋਰੈਸਟ ਵਾਲਿਆਂ ਤੋਂ ਪ੍ਰਵਾਨਗੀ ਲੈ ਕੇ ਤੇ ਉਹਦਾ ਰੇਟ ਫਿਕਸ ਕਰਾ ਕੇ, ਬੋਲੀ ਕਰਾ ਕੇ ਕਰਵਾਇਆ ਗਿਆ ਤੇ ਉੱਥੇ ਪਲਾਂਟਸ ਵੀ ਲਗਾਏ ਜਾਣਗੇ, ਜਿੰਨੇ ਕੱਟੇ ਗਏ ਉਸ ਤੋਂ ਵੱਧ ਪਲਾਂਟਸ ਲਗਾਏ ਜਾਣਗੇ ਜ਼ਿਆਦਾ।
ਮਨਜ਼ੂਰੀ ਲਈ ਹੋਈ ਹੈ ਜੀ ਤੁਹਾਡੇ ਵੱਲੋਂ?
ਹਾਂਜੀ।
ਇੱਕ ਪਾਸੇ ਆਪਾਂ ਐਸੀ ਸਭ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਦੀ, ਉਹ ਵਨ ਮਹੋਤਸਵ ਮਨਾਉਣ ਆਉਂਦੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੱਧ ਤੋਂ ਵੱਧ ਬੂਟੇ ਲਾਓ, ਪਰ ਦੂਜੇ ਪਾਸੇ ਕੁਦਰਤ ਦਾ ਕਹਾਣੀ ਕਿੰਨਾ ਕੁ ਜਾਇਜ਼ ਹੈ ਜੀ?
ਨਗਰ ਨਿਗਮ ਵੱਲੋਂ ਸ਼ਹਿਰ ਦੇ ਵਿੱਚ ਕਾਫੀ ਪਲਾਂਟਸ ਲਗਾਏ ਜਾ ਰਹੇ ਨੇ। ਹੁਣ ਵੀ ਘੱਟ ਤੋਂ ਘੱਟ 4-5 ਹਜ਼ਾਰ ਪਲਾਂਟਸ ਨਗਰ ਨਿਗਮ ਨੇ ਲਗਾਇਆ ਤੇ ਉਸ ਸੜਕ 'ਤੇ ਵੀ ਸੈਂਟਰ ਵਰਜ ਬਣਾਇਆ ਜਾਊਗਾ ਤੇ ਜਿਹੜੇ ਪਲਾਂਟਸ ਹੈ ਦੋਨੋਂ ਸਾਈਡ 'ਤੇ ਲਗਾਏ ਜਾਣਗੇ।